ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਆਪਣਾ ਬਸੰਤ ਦੇ ਸਬੰਧ ਵਿੱਚ ਅੱਜ ਰੈਲੀ ਕੱਢ ਰਹੇ ਹਾਂ, ਚਾਈਨਾ ਡੋਰ ਨਾ ਵਰਤੋ। ਭਾਈ ਘਨੱਈਆ ਯੂਥ ਕਲੱਬ ਰਜਿਸਟਰਡ, ਸ਼ਹੀਦ ਭਗਤ ਿਸੰਘ ਨਗਰ, ਸੰਜੇ ਨਗਰ। ਚਾਈਨਾ ਡੋਰ ਨਾ ਵਰਤੋ। ਭਾਈ ਘਨੱਈਆ ਯੂਥ ਕਲੱਬ ਵੱਲੋਂ ਪੰਛੀਆਂ ਦੀ ਮੌਤ ਦਾ ਕਾਰਨ ਚਾਈਨਾ ਡੋਰ। ਚਾਈਨਾ ਡੋਰ ਨਾ ਵਰਤੋ ਵੀਰੇ, ਸਭ ਨੂੰ ਮੈਸੇਜ ਦਿੱਤਾ ਜਾਂਦਾ। ਚਲੋ ਠੀਕ ਆ, ਠੀਕ ਆ, ਮੈਂ ਬਾਅਦ ਚ।